ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Punjabi story ਤੇਰਾਂ ਚੈਨਲ ਵਿੱਚ। ਲੈ ਕੇ ਆਏ ਹਾਂ ਇੱਕ ਨਵੀਂ ਕਹਾਣੀ। ਉਹ ਬੱਸ 'ਤੇ ਆਉਂਦੀ ਹੋਈ ਇਹੋ ਸੋਚ ਰਹੀ ਸੀ ਕਿ ਮੇਰੇ ਭਰਾ ਨੇ ਪਤਾ ਨਹੀਂ ਕਿਹੜਾ ਪਾਪ ਕੀਤਾ, ਦੋਹਾਂ ਭਰਜਾਈਆਂ ਦਾ ਸਾਥ ਨਹੀਂ ਮਿਲਿਆ। ਵਿਚਾਰੀਆਂ ਦੋਹਾਂ ਦੀ ਕਿਸਮਤ ਇੱਕੋ ਜਿਹੀ ਹੀ ਨਿਕਲ ਗਈ। ਦੋਵੇਂ ਬੱਚਾ ਜੰਮਦੀਆਂ ਹੋ ਗਈਆਂ ਰੱਬ ਨੂੰ ਪਿਆਰੀਆਂ। ਉਸ ਤੋਂ ਭੈੜੀ ਕਿਸਮਤ ਉਹਨਾਂ ਦੇ ਬੱਚਿਆਂ ਦੀ ਨਿਕਲੀ। ਮਾਂ ਤੋਂ ਤਾਂ ਦੂਰ ਹੋਏ ਹੀ ਸੀ, ਪਿਓ ਤੋਂ ਵੀ ਦੂਰ ਰਹਿੰਦੇ ਨੇ। ਸੌਦਾਗਰ ਸਿੰਘ ਦਾ ਵੱਡਾ ਪੁੱਤਰ, ਜਿਸ ਨੂੰ ਉਹ ਪਾਲ ਰਹੀ ਸੀ, ਉਸ ਦੇ ਸਿਰ 'ਤੇ ਹੱਥ ਫੇਰਦੀ ਹੋਈ ਉਸ ਨੇ ਸੋਚਿਆ, ਇਹ ਮੁੰਡਾ ਦੋ ਸਾਲਾਂ ਦਾ ਹੋ ਗਿਆ ਸੀ, ਛੋਟਾ, ਸਾਲ ਕੁ ਦਾ ਸੀ। ਉਸ ਨੂੰ ਉਹ ਘਰ ਛੱਡ ਕੇ ਆਈ ਸੀ। ਬੱਸ ਕੰਡਕਟਰ ਸੀਟੀ ਮਾਰਦਾ ਹੈ ਤੇ ਸਾਰੀਆਂ ਸਵਾਰੀਆਂ ਪਿੰਡ ਦਬੜੇ ਉਤਰ ਜਾਂਦੀਆਂ ਹਨ ਤੇ ਭਿੰਦਰ ਵੀ ਇੱਥੇ ਉਤਰ ਜਾਂਦੀ ਹੈ। ਦੋ ਸਵਾਰੀਆਂ ਹੋਰ ਹੁੰਦੀਆਂ ਭੰਗਝੜੀ ਜਾਣ ਵਾਲੀਆਂ, ਜਿਨ੍ਹਾਂ ਵਿੱਚੋਂ ਇੱਕ ਤਾਂ ਪੜ੍ਹਨ ਵਾਲਾ ਮੁੰਡਾ ਤੇ ਦੂਜੀ ਹੁੰਦੀ ਹੈ ਬੇਬੇ ਛੋਟੇ, ਜੋ ਉਸ ਦੇ ਘਰਾਂ ਵਿੱਚੋਂ ਹੀ ਹੁੰਦੀ ਹੈ। ਸੋ ਉਸ ਨਾਲ ਉਸਦਾ ਸਾਥ ਬਣ ਜਾਂਦਾ ਹੈ। ਕੁੜੇ ਭਿੰਦਰ, ਤੂੰ ਤਾਂ ਮਹੀਨਾ ਵੀ ਨਹੀਂ ਪੈਣ ਦਿੱਤਾ ਸੀ ਕਦੇ, ਤੇ ਹੁਣ ਮੈਨੂੰ ਲੱਗਦਾ ਤੂੰ ਕਦੇ ਗੇੜਾ ਹੀ ਨਹੀਂ ਮਾਰਿਆ। ਪੰਜ ਛੇ ਮਹੀਨਿਆਂ ਬਾਅਦ ਗੇੜਾ ਮਾਰ ਰਹੀ ਐਂ। ਹਾਂ ਬੇਬੇ, ਬਸ ਧੀਆਂ ਪੁੱਤ ਵੱਡੇ ਹੋ ਗਏ, ਸੌ ਜੰਜਾਲ ਨੇ ਘਰਾਂ ਦੇ, ਕਿੱਥੇ ਨਿਕਲਿਆ ਜਾਂਦਾ। ਭਿੰਦਰ ਨੇ ਹੌਂਕਾ ਜਿਹਾ ਲੈਂਦੀ ਹੋਈ ਨੇ ਕਿਹਾ। ਸਾਰਾ ਪਿੰਡ ਤੇਰੀਆਂ ਸਿਫ਼ਤਾਂ ਕਰਦਾ ਬਈ, ਕੁੜੀ ਨੇ ਆਪਦੇ ਭਰਾ ਦੇ ਬੱਚਿਆਂ ਦੀ ਜ਼ਿੰਮੇਵਾਰੀ ਲੈ ਲਈ। ਇਹ ਤਾਂ ਮੇਰਾ ਫਰਜ਼ ਸੀ ਬੇਬੇ, ਜਿਸ ਨੂੰ ਮੈਂ ਹਰ ਹਾਲ ਵਿੱਚ ਨਿਭਾਉਣਾ ਹੈ। ਮੇਰੇ ਰੱਬ ਵਰਗੇ ਭਰਾ ਦੀ ਅੰਸ਼ ਹੈ ਇਹ ਬੱਚੇ ਤਾਂ। ਹੋਰ ਬੇਬੇ, ਗੇੜਾ ਮਾਰ ਆਉਂਨੀ ਆਂ ਕਿਤੇ ਮੇਰੇ ਭਰਾ ਦੇ ਘਰੇ ਵੀ? ਹਾਂ ਹਾਂ, ਜਾ ਆਉਂਨੀ ਆਂ ਕਦੇ-ਕਦੇ ਮੈਂ ਤਾਂ। ਪਰ ਭਿੰਦਰ ਨੂੰ ਲੱਗ ਰਿਹਾ ਸੀ ਜਿਵੇਂ ਬੇਬੇ ਝੂਠ ਬੋਲ ਰਹੀ ਹੋਵੇ। ਉਹ ਨਹੀਂ ਜਾਂਦੀ ਸੀ ਕਦੇ ਉਸਦੇ ਭਰਾ ਦੇ ਘਰੇ। ਪਰ ਉਸ ਨੇ ਗੱਲ ਅਣਗੌਲੀ ਕਰ ਦਿੱਤੀ। ਗੱਲਾਂ ਕਰਦੀਆਂ-ਕਰਦੀਆਂ ਉਹ ਘਰਾਂ ਦੇ ਕੋਲ ਆ ਗਈਆਂ। ਘਰੇ ਭਰਾ ਤਾਂ ਨਹੀਂ ਸੀ, ਮਾਂ-ਬਾਪ ਤੇ ਭਾਬੀਆਂ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਰੌਣਕਾਂ ਨਾਲ ਭਰਿਆ ਘਰ ਉਸਨੂੰ ਸੁੰਨਾ-ਸੁੰਨਾ ਜਿਹਾ ਜਾਪ ਰਿਹਾ ਸੀ।
ਉਸਦਾ ਜੀਅ ਕਰਦਾ ਸੀ ਉੱਚੀ-ਉੱਚੀ ਭੁੱਬਾਂ ਮਾਰਨ ਨੂੰ, ਪਰ ਬੱਚੇ ਕਰਕੇ ਉਸਨੇ ਕੰਟਰੋਲ ਕਰ ਲਿਆ। ਪਰ ਫੇਰ ਵੀ ਹੰਝੂ ਰੋਕ ਨਾ ਸਕੀ। ਪਰ ਕਹਿੰਦੇ ਨੇ ਕਿ ਕਈ ਬੋਲ ਤੁਹਾਨੂੰ ਮਜਬੂਰ ਕਰ ਦਿੰਦੇ ਨੇ ਨੇ ਬਿਲਕੁਲ ਭਿੰਦਰ ਨਾਲ ਵੀ ਇਸੇ ਤਰ੍ਹਾਂ ਵਾਪਰਦਾ। ਜਦੋਂ ਉਸ ਦੇ ਭਰਾ ਦਾ ਬੇਟਾ ਕਹਿੰਦਾ, "ਬੇਬੇ, ਇਹ ਕਿਸਦਾ ਘਰ ਹੈ?" ਤਾਂ ਉਸ ਦੀਆਂ ਰੋਕੀਆਂ ਹੋਈਆਂ ਭਾਵਨਾਵਾਂ ਬੇਕਾਬੂ ਹੋ ਜਾਂਦੀਆਂ ਹਨ ਤੇ ਉਹ ਉੱਚੀ-ਉੱਚੀ ਆਪਣੇ ਭਤੀਜੇ ਨੂੰ ਗਲਵੱਕੜੀ 'ਚ ਲੈ ਕੇ ਧਾਹਾਂ ਮਾਰਨ ਲੱਗ ਜਾਂਦੀ ਹੈ। ਕਦੇ ਆਪਣੀ ਮਾਂ, ਕਦੇ ਬਾਬਲ ਤੇ ਕਦੇ ਰੱਬ ਵਰਗੀਆਂ ਭਰਜਾਈਆਂ ਨੂੰ ਯਾਦ ਕਰਦੀ ਹੈ। ਆਂਢ-ਗੁਆਂਢ ਦੇ ਲੋਕ ਕੰਧਾਂ ਉੱਪਰੋਂ ਦੀ ਦੇਖ ਤਾਂ ਲੈਂਦੇ, ਪਰ ਕੋਈ ਘਰ ਨਾ ਆਉਂਦਾ। "ਬੇਬੇ ਰੋਂਦੀ ਕਿਉਂ ਐ?" ਉਹ ਬੱਚਾ ਪੁੱਛਦਾ ਤੇ ਫਿਰ ਹੰਝੂ ਪੂੰਝਣ ਲੱਗ ਪੈਂਦੀ ਹੈ। ਭਿੰਦਰ ਹੋਸ਼ ਸੰਭਾਲਦੀ ਹੈ ਤੇ ਫੇਰ ਰੋਟੀ-ਪਾਣੀ ਦੇ ਆਹਰ ਵਿੱਚ ਲੱਗ ਪੈਂਦੀ ਹੈ। ਦੇਖਦੀ ਹੈ, ਘਰ ਵਿੱਚ ਕੋਈ ਦਾਲ-ਸਬਜ਼ੀ ਤਾਂ ਹੈ ਹੀ ਨਹੀਂ। ਚੁੱਲ੍ਹੇ ਵਿੱਚ ਗੜਵੀ ਵਿੱਚ ਪਈ ਚਾਹ ਗੜਵੀ ਵਿੱਚ ਪਈ ਚਾਹ ਵਿੱਚੋਂ ਉਹ ਤੇ ਉਸਦਾ ਭਤੀਜਾ ਚਾਹ ਪੀ ਲੈਂਦੇ ਨੇ। ਫਿਰ ਗਲੀ ਵਿੱਚ ਜਵਾਕਾਂ ਨੂੰ ਆਵਾਜ਼ਾਂ ਮਾਰਦੀ ਹੈ, ਪਰ ਕੋਈ ਜਵਾਕ ਉਸਦੀ ਗੱਲ ਨੂੰ ਨਹੀਂ ਸੁਣਦਾ। ਉਹ ਲਾਲਚ ਵੀ ਬਥੇਰਾ ਦਿੰਦੀ ਹੈ ਕਿ ਅੱਧੇ ਪੈਸਿਆਂ ਦੀ ਦਾਲ ਲਿਆ ਦਿਓ ਤੇ ਅੱਧਿਆਂ ਦਾ ਤੁਸੀਂ ਖਾਣ ਨੂੰ ਲੈ ਆਇਓ, ਪਰ ਕਿੱਥੇ ਕੋਈ ਜਵਾਕ ਆਖੇ ਆਖੇ ਨਹੀਂ ਲੱਗਦਾ। ਐਨੇ ਨੂੰ ਸੌਦਾਗਰ ਸਿੰਘ ਆਉਂਦਾ ਹੈ। ਪੱਠਿਆਂ ਦੀ ਪੰਡ ਟੋਕੇ ਕੋਲ ਸੁੱਟ ਕੇ ਸਿਰ ਪਲੋਸ ਕੇ ਕਹਿੰਦਾ, "ਭੈਣੇ, ਮੈਂ ਲੈ ਕੇ ਆਉਨਾਂ ਕੋਈ ਦਾਲ-ਸਬਜ਼ੀ। ਨਾਲੇ ਇਹ ਜਵਾਨ ਨੂੰ ਪਿੰਡ ਵਿਖਾ ਲਿਆਉਨਾਂ। ਤੈਨੂੰ ਨੀ ਪਤਾ ਭੈਣੇ, ਇਹਨਾਂ ਜਵਾਕਾਂ ਨੇ ਨੀ ਆਉਣਾ। ਇਹਨਾਂ ਦੇ ਘਰਦਿਆਂ ਨੇ ਤਾਂ ਆਪਣੇ ਘਰ ਨੂੰ ਭੂਤਾਂ ਦਾ ਘਰ ਬਣਾ ਦਿੱਤੈ। ਸਾਰੇ ਕਹਿੰਦੇ ਨੇ ਕਿ ਇੱਥੇ ਤਾਂ ਇਹਨਾਂ ਦੀਆਂ ਬਹੂਆਂ ਦੀਆਂ ਆਤਮਾਵਾਂ ਰਹਿੰਦੀਆਂ ਨੇ। ਕੋਈ ਨੀ ਘਰੇ ਵੜਦਾ ਭੈਣੇ, ਨਾ ਕੋਈ ਸਕਾ, ਨਾ ਆਂਢ, ਨਾ ਗੁਆਂਢ, ਨਾ ਕੋਈ ਬੁੱਢਾ, ਨਾ ਕੋਈ ਬੱਚਾ। ਸਾਰੇ ਡਰਦੇ ਨੇ ਆਪਣੇ ਇਸ ਭੂਤਾਂ ਦੇ ਘਰ ਤੋਂ।" ਉਦਾਸ ਜਿਹਾ ਹੋ ਕੇ ਉਹ ਮੁੰਡੇ ਦੀ ਬਾਂਹ ਫੜ ਕੇ ਹੱਟੀ ਨੂੰ ਤੁਰ ਪਿਆ। ਭਿੰਦਰ ਭਰੇ ਮਨ ਨਾਲ ਸੋਚਦੀ ਐ, ਜਿਸ ਘਰ ਦੇ ਵਿਹੜੇ ਦੇ ਜਵਾਕ ਖੇਡਦੇ ਹਨ, ਕੋਈ ਆਟਾ, ਕੋਈ ਦਾਲ, ਕੋਈ ਸਬਜ਼ੀ, ਕੋਈ ਕੁਝ ਤੇ ਕੋਈ ਕੁਝ ਲੈਣ ਤੁਰਿਆ ਰਹਿੰਦਾ ਸੀ, ਉਸ ਘਰ ਤੋਂ ਅੱਜ ਐਨਾ ਡਰ।
ਉਸ ਨੂੰ ਰੱਬ ਦੀ ਮਾਰ ਨਾਲੋਂ ਹੁਣ ਲੋਕਾਂ ਦੀ ਫਿਟਕਾਰ ਕਿਤੇ ਵੱਡੀ ਲੱਗ ਰਹੀ ਸੀ। ਆਪਣੇ ਸਕੇ-ਸੰਬੰਧੀ ਸਭ ਵੈਰੀ ਲੱਗ ਰਹੇ ਸੀ, ਜੋ ਦੁੱਖ ਦੀ ਘੜੀ ਵਿੱਚ ਨਾਲ ਖੜ੍ਹਨ ਦੀ ਬਜਾਏ ਭੂਤਾਂ ਦਾ ਘਰ ਕਹਿ ਕੇ ਦੁੱਖਾਂ ਨੂੰ ਹੋਰ ਵਧਾ ਰਹੇ ਸਨ। ਆਟਾ ਗੁੰਨ੍ਹਦੀ ਹੋਈ ਉਹ ਸੋਚਦੀ ਹੈ ਕਿ ਬੇਬੇ ਬਚਨੋ, ਬੇਬੇ ਸੀਤੋ ਵਰਗੀਆਂ ਕਿੰਨੀਆਂ ਹੀ ਸਿਆਣੀਆਂ ਔਰਤਾਂ ਸਨ ਜੋ ਰੱਬ ਦਾ ਰੂਪ ਸਨ, ਪਰ ਭਰਾ ਦੱਸਦਾ ਉਹ ਵੀ ਰੱਬ ਨੂੰ ਪਿਆਰੀਆਂ ਹੋ ਚੁੱਕੀਆਂ ਹਨ। ਇਹ ਸੁਣ ਕੇ ਉਸ ਦਾ ਫੇਰ ਜੀਅ ਰੋਣ ਨੂੰ ਕੀਤਾ, ਪਰ ਉਹ ਰੋਣ ਨੂੰ ਰੋਕਦੀ ਹੈ। ਤੇ ਫੇਰ ਤਾਂ ਭਰਾਵਾ ਭੂਤਾਂ ਦਾ ਘਰ ਆਪਣਾ ਨਹੀਂ, ਇੱਥੇ ਤਾਂ ਸਾਰੇ ਭੂਤਾਂ ਦੇ ਘਰ ਨੇ। ਇਹ ਇਨਸਾਨਾਂ ਦੇ ਘਰ ਨਹੀਂ, ਕਿਉਂਕਿ ਇਨਸਾਨ ਤਾਂ ਇੱਕ ਦੂਜੇ ਦੇ ਦੁੱਖਾਂ ਦੇ ਸਾਥੀ ਹੁੰਦੇ ਨੇ। ਇੰਨੀ ਗੱਲ ਕਹਿ ਕੇ ਉਹ ਰੋਟੀ ਪਕਾਉਣ ਲੱਗ ਜਾਂਦੀ ਹੈ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।
ਧੰਨਵਾਦ ਜੀ।